ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੀ ਬੇਰੀ ਦੇ ਬੂਟੇ ਦੀ, ਬੇਰਾਂ ਦੀ ਗੱਲ ਕਰਨੀ ਆ। ਆਪਾਂ ਨਾ ਆਪਣੇ ਚੈਨਲ ਤੇ ਪਹਿਲਾਂ ਵੀਡੀਓ ਪਾ ਚੁੱਕੇ ਹਾਂ ਇੱਕ ਵੀ ਬੇਰੀ ਦਾ ਉਹ ਕਿਹੜਾ ਸਹੀ ਸਮਾਂ ਗਾ ਵੀ ਜਦੋਂ ਆਪਾਂ ਬੇਰੀ ਨੂੰ ਸਾਂਗਣਾ ਗਾ, ਕਹਿਣ ਤੋਂ ਭਾਵ ਬੇਰੀ ਦੀ ਟਾਹਣੀਆਂ ਵੱਢਣੀਆਂ ਨੇ ਅਤੇ ਕਿੰਨੀ ਬੇਰੀ ਵੱਢਣੀ ਆ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਬੇਰ ਲੱਗਣ ਅਤੇ ਮਿੱਠੇ ਬੇਰ ਲੱਗਣ। ਹੁਣ ਤੁਸੀਂ ਨਾ ਸਕਰੀਨ ਤੇ ਦੇਖ ਰਹੇ ਹੋ, ਬੇਰਾਂ ਦੇ ਨਾਲ ਪੂਰੀ ਫੁੱਲ ਭਰੀ ਹੋਈ ਬੇਰੀ ਆ ਤੇ ਇਹਦੇ ਨਾ ਤੁਹਾਨੂੰ ਹੁਣ ਬੇਰ ਤੋੜ ਕੇ ਦਿਖਾਉਂਦੇ ਆ, ਬੇਰ ਕਿਹੋ ਜਿਹੇ ਨੇ। ਫਲ ਦੇਖੋ ਤੁਸੀਂ ਆਪਣੇ ਨਾ ਇਹ ਗੁਆਂਢੀਆਂ ਦੇ ਲੱਗੀ ਹੋਈ ਆ ਬੇਰੀ, ਪਰ ਇਹਦਾ ਜਿਹੜਾ ਜ਼ਿਆਦਾਤਰ ਹਿੱਸਾ ਗਾ ਉਹ ਆਪਣੀਆਂ ਜਿਹੜੀਆਂ ਆਹ ਪੱਥਰ ਦੀਆਂ ਸਲੇਟਾਂ ਨੇ, ਇਹਦੇ ਉੱਤੇ ਡਿੱਗਿਆ ਹੋਇਆ ਸਾਰਾ ਹਿੱਸਾ, ਜਿੰਨੀਆਂ ਵੀ ਟਾਹਣੀਆਂ ਨੇ। ਤੇ ਆਪਾਂ ਤੁਹਾਨੂੰ ਬੇਰ ਤੋੜ ਕੇ ਦਿਖਾਉਣੇ, ਨਾਲੇ ਆਪਾਂ ਇਸ ਵੀਡੀਓ ਜ਼ਰੀਏ ਆਪਣੀ ਪੁਰਾਣੀ ਵੀਡੀਓ ਦਾ ਜ਼ਿਕਰ ਕਰਾਂਗੇ। ਜ਼ਿਕਰ ਕਿਉਂ ਕਰਨਾ ਜ਼ਰੂਰੀ ਆ, ਉਹ ਜ਼ਰੂਰ ਤੁਸੀਂ ਦੇਖਿਓ। ਸਿਰਫ ਇਹ ਨਾ ਦੇਖੋ ਵੀ ਇਹ ਬੇਰੀ ਜਿਹੜੀ ਬੇਰਾਂ ਨਾਲ ਭਰੀ ਵੀ ਆ ਤੇ ਕਿੱਡੇ ਕਿੱਡੇ ਬੇਰ ਲੱਗੇ ਹੋਏ ਨੇ। ਆਪਾਂ ਨਾ ਤੁਹਾਨੂੰ ਸਾਰਾ ਕੁਝ ਡਿਟੇਲ ਦੇ ਵਿੱਚ ਦੱਸਾਂਗੇ। ਪਹਿਲਾਂ ਆਪਾਂ ਥੋੜ੍ਹੇ ਜਿਹੇ ਬੇਰ ਤੋੜਦੇ ਹਾਂ। ਜਿਹੜਾ ਆਪਾਂ ਨੇੜੇ ਹਿੱਸਾ ਗਾ ਉਹ ਉੱਥੋਂ ਤੋੜਦੇ ਹਾਂ ਆਪਾਂ, ਕਿਉਂਕਿ ਇੱਧਰ ਦੂਰ ਹੱਥ ਨਹੀਂ ਜਾਣਾ ਆਪਣਾ। ਉੱਥੋਂ ਤੋੜਦੇ ਹਾਂ ਬੇਰ ਤੇ ਬਾਅਦ 'ਚ ਤੁਹਾਨੂੰ ਸਾਰੀ ਕਹਾਣੀ ਦੱਸਾਂਗੇ। ਬੇਰੀ ਦਾ ਆਹ ਹਿੱਸਾ ਜੋ ਆਪਣੇ ਬਿਲਕੁਲ ਨੇੜੇ ਆ ਜੀ, ਜਾਣੀ ਆਪਣੀ ਪਹੁੰਚ ਦੇ ਵਿੱਚ ਆ, ਇਹ ਬੇਰੀ ਲੱਗੀ ਹੋਈ ਗੁਆਂਢੀਆਂ ਦੇ ਘਰ। ਤੇ ਆਪਾਂ ਨਾ ਇੱਥੋਂ ਹੁਣ ਬੇਰ ਤੋੜਨੇ ਆ ਜਿਹੜੇ ਆਹ ਤੁਹਾਨੂੰ ਤੁਹਾਡੇ ਸਾਹਮਣੇ ਸਕਰੀਨ ਦੇ ਸਾਹਮਣੇ ਦੇਖ ਲਏ ਵੀ ਪੱਕੇ ਵੀ ਬੇਰ ਨੇ ਤੇ ਬਹੁਤ ਸਾਰੇ ਬੇਰ ਹਾਲੇ ਕੱਚੇ ਨੇ, ਪਰ ਆਪਾਂ ਅੱਜ ਪੱਕੇ ਬੇਰ ਤੋੜ ਕੇ ਉਸ ਤੋਂ ਬਾਅਦ ਬਾਕੀ ਗੱਲਬਾਤ ਕਰਦੇ ਹਾਂ। ਲਓ ਜੀ, ਬੇਰੀ ਦੇ ਉੱਤੋਂ ਨਾ ਆਪਾਂ ਜਿਹੜੇ ਆਪਾਂ ਨੂੰ ਲੱਗੇ ਵੀ ਹਾਂ ਇਹ ਬੇਰ ਪੱਕ ਚੁੱਕੀ ਹੈ ਜਾਂ ਥੋੜ੍ਹਾ ਰੰਗ ਬਦਲ ਚੁੱਕਿਆ ਬੇਰਾਂ ਦਾ, ਉਹ ਤੋੜ ਲਏ। ਤੇ ਤੋੜਨ ਤੋਂ ਬਾਅਦ ਆਹ ਪਏ ਆਪਣੇ ਕੋਲ ਬੇਰ ਸਾਰੇ। ਇਹਦੇ ਵਿੱਚ ਦਿਖਾਉਣਾ ਕੀ ਹੈ ਤੁਹਾਨੂੰ, ਆਹ ਦੇਖੋ ਜੀ, ਆਹ ਬੇਰ ਨਾ ਜਿਹੜੇ ਸਾਫ਼ ਆ ਉਹ ਆਪਾਂ ਇੱਕ ਪਾਸੇ ਕੱਢ ਦਾਂਗੇ, ਜਿਹੜੇ ਖਰਾਬ ਆ ਉਹ ਇੱਧਰਲੇ ਪਾਸੇ ਕੱਢਾਂਗੇ। ਤੇ ਇਸ ਤਰ੍ਹਾਂ ਕਰਦੇ ਕਰਦੇ ਨਾ ਤੁਸੀਂ ਇਹ ਦੇਖੋ ਵੀ ਜਿਹੜੇ ਬੇਰ ਖਰਾਬ ਨੇ ਉਹਨਾਂ ਦੀ ਗਿਣਤੀ ਜ਼ਿਆਦਾ ਗੀ ਤੇ ਜਿਹੜੇ ਬੇਰ ਸਹੀ ਨੇ ਉਹਨਾਂ ਦੀ ਗਿਣਤੀ ਘੱਟ ਆ। ਆਹ ਤਿੰਨ ਬੇਰ ਇੱਧਰ ਹੋਰ ਆ ਜਾਣਗੇ ਜੀ, ਬਾਕੀ ਆਹ ਦੇਖੋ ਆਹ ਦੋ ਬੇਰ ਇੱਧਰ। ਇਹ ਤੁਸੀਂ ਹੁਣ ਥੋੜ੍ਹਾ ਦੇਖੋ ਜੀ, ਆਹ ਸਾਰੇ ਖਰਾਬ ਬੇਰ ਨੇ ਤੇ ਆਹ ਸਾਫ਼ ਬੇਰ ਨੇ। ਆਹ ਸੌਰੀ, ਆਹ ਵੀ ਖਰਾਬ ਆ ਜੀ, ਇਹ ਵੀ ਖਰਾਬ ਹੋਇਆ ਵਾ। ਤੇ ਆਪਾਂ ਨੇ ਇਹਦਾ ਕਾਰਨ ਦੱਸਣਾ ਵੀ ਇਹ ਕਿਉਂ ਖਰਾਬ ਹੋਏ ਨੇ ਬੇਰ ਇਹ। ਅੱਜ ਦੀ ਵੀਡੀਓ ਦੇ ਵਿੱਚ ਗੱਲ ਆਪਾਂ ਇਸੇ ਦੀ ਕਰਨੀ ਹੈ ਵੀ ਜਦੋਂ ਆਪਾਂ ਇੰਨੇ ਬੇਰ ਤੋੜੇ ਨੇ ਤਾਂ ਇਹ ਸਾਰੇ ਸਾਫ਼ ਕਿਉਂ ਨਹੀਂ ਹੈਗੇ, ਇਹ ਖਰਾਬ ਕਿਉਂ ਨੇ ਤੇ ਵਧੀਆ ਬੇਰਾਂ ਦੀ ਗਿਣਤੀ ਘੱਟ ਕਿਉਂ ਆ? ਆਪਾਂ ਅੱਜ ਉਹੀ ਦੱਸਣਾ ਤੁਹਾਨੂੰ ਇਸ ਵੀਡੀਓ ਦੇ ਵਿੱਚ, ਜੁੜੇ ਰਹੋ ਜੀ। ਅਸਲ ਦੇ ਵਿੱਚ ਖਰਾਬ ਬੇਰਾਂ ਦੀ ਜਿਹੜੀ ਗਿਣਤੀ ਆ, ਉਹ ਸਾਫ਼ ਬੇਰਾਂ ਨਾਲੋਂ ਜ਼ਿਆਦਾ ਕਿਉਂ ਆ? ਉਹਦਾ ਕਾਰਨ ਕੀ ਆ? ਇੱਕ ਨਾ ਸਮਾਂ ਹੁੰਦਾ ਗਾ, ਜਦੋਂ ਇੱਕ ਸਹੀ ਸਮਾਂ, ਜਦੋਂ ਆਪਾਂ ਬੇਰੀ ਨੂੰ ਸਾਂਗਣਾ ਹੁੰਦਾ ਗਾ। ਸਾਂਗਣ ਤੋਂ ਮਤਲਬ ਬੇਰੀ ਦੀਆਂ ਟਾਹਣੀਆਂ ਵੱਢਣੀਆਂ ਹੁੰਦੀਆਂ ਨੇ ਤੇ ਬੇਰੀ ਨੂੰ ਜਮਾਂ ਥੱਲੜੇ ਲੈਵਲ ਤੱਕ, ਧਰਤੀ ਤੋਂ ਸਿਰਫ 1.5-2 ਫੁੱਟ ਤੱਕ ਛੱਡਣਾ ਹੁੰਦਾ ਗਾ। ਉਸ ਤੋਂ ਇਲਾਵਾ ਬਾਕੀ ਸਾਰੀ ਬੇਰੀ ਕੱਟਣੀ ਹੁੰਦੀ ਹੈ। ਉਹ ਸਹੀ ਸਮੇਂ ਤੇ ਜੇ ਬੇਰੀ ਕੱਟੀ ਜਾਵੇ, ਬੇਰੀ ਸਾਂਗੀ ਜਾਵੇ, ਉਸ ਤੋਂ ਬਾਅਦ ਇਹ ਹਾਲਾਤ ਨਹੀਂ ਬਣਦੇ ਜਿਹੜੇ ਅੱਜ ਆਪਾਂ ਤੁਹਾਨੂੰ ਦਿਖਾਏ ਆ। ਬੇਨਤੀ ਕਰਨੀ ਆ ਵੀ ਆਪਾਂ ਨਾ ਵੀਡੀਓ ਦੇ ਵਿੱਚ ਸਾਫ਼-ਸਾਫ਼ ਕਿਹਾ ਸੀ ਵੀ ਜੇਕਰ ਤੁਸੀਂ ਅਪ੍ਰੈਲ ਦੇ ਐਂਡ, ਕਹਿਣ ਤੋਂ ਭਾਵ 25 ਅਪ੍ਰੈਲ ਤੋਂ ਲੈ ਕੇ ਮਈ ਦੇ ਪਹਿਲੇ ਹਫ਼ਤੇ 7 ਮਈ ਤੱਕ ਬੇਰੀ ਨੂੰ ਸਾਂਗਦੇ ਹੋ, ਤਾਂ ਤੁਹਾਡੀ ਬੇਰੀ ਦੇ ਵਿੱਚ ਉੱਤੇ ਲੱਗਣ ਵਾਲੇ ਸਾਰੇ ਦੇ ਸਾਰੇ ਬੇਰ ਸਾਫ਼ ਵੀ ਹੋਣਗੇ ਅਤੇ ਮਿੱਠੇ ਵੀ ਹੋਣਗੇ। ਜਿਵੇਂ ਹੁਣ ਤੁਸੀਂ ਦੇਖਿਆ ਹੈਗਾ ਵੀ ਖਰਾਬ ਬੇਰਾਂ ਦੀ ਗਿਣਤੀ ਜ਼ਿਆਦਾ ਸੀ ਤੇ ਚੰਗੇ ਬੇਰਾਂ ਦੀ ਗਿਣਤੀ ਘੱਟ ਸੀ। ਉਹਦਾ ਕਾਰਨ ਇਹੀ ਆ ਵੀ ਜਾਂ ਤਾਂ ਲੋਕ ਕੀ ਕਰਦੇ ਨੇ, ਬੇਰੀ ਨੂੰ ਜਮੇ ਹੀ ਨਹੀਂ ਸਾਂਗਦੇ ਜਾਂ ਗਲਤ ਟਾਈਮ ਤੇ ਸਾਂਗਦੇ ਨੇ, ਜਿਹਦੇ ਕਰਕੇ ਇਹ ਹਾਲਾਤ ਬਣਦੇ ਨੇ। ਸੋ ਬੇਨਤੀ ਹੈ ਜੀ, ਆਪਣੀ ਪੁਰਾਣੀ ਵੀਡੀਓ ਤੁਸੀਂ ਚੈੱਕ ਕਰ ਸਕਦੇ ਹੋ, ਉਹਦੇ ਵਿੱਚ ਸਾਫ਼-ਸਾਫ਼ ਦੱਸਿਆ ਗਿਆ ਹੈ ਕਿ ਬੇਰੀ ਨੂੰ ਆਪਾਂ ਅਪ੍ਰੈਲ ਦੇ ਐਂਡ ਵਿੱਚ ਸਾਂਗਣਾ ਤੇ ਜਾਂ ਮਈ ਦੇ ਪਹਿਲੇ ਹਫ਼ਤੇ ਸਾਂਗਣਾ ਜੀ। ਉਸ ਤੋਂ ਇਲਾਵਾ ਆਪਾਂ ਇਸ ਬੇਰੀ ਨੂੰ ਨਾ ਸਾਂਗਣਾ, ਉਹ ਵੀ ਗਲਤ ਹੈ ਜੀ, ਤੇ ਨਹੀਂ ਸਾਂਗੋਗੇ ਤਾਂ ਵੀ ਗਲਤ ਹੈ ਜੀ, ਤੁਸੀਂ ਗਲਤ ਟਾਈਮ ਤੇ ਸਾਂਗੋਗੇ ਉਹ ਵੀ ਗਲਤ ਹੈ ਜੀ। ਧੰਨਵਾਦ ਜੀ।